ਦੇਸ਼ ਦੇ ਗ੍ਰਹਿ ਮੰਤਰੀ Amit Shah ਦੇ ਵੱਲੋਂ ਪਿਛਲੇ ਦਿਨੀ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ Bhimrao Ambedkar ਜੀ ਨੂੰ ਲੈ ਕੇ ਇੱਕ ਭੱਦੀ ਸ਼ਬਦਾਵਲੀ ਬੋਲੀ ਗਈ ਸੀ, ਜਿਸ ਦੇ ਵਿਰੋਧ ਦੇ ਵਿੱਚ ਮਾਛੀਵਾੜਾ ਸਾਹਿਬ ਦੇ ਵਿੱਚ Congress ਦੇ ਵੱਲੋਂ ਰੋਸ ਮਾਰਚ ਕੀਤਾ ਜਾ ਰਿਹਾ ਹੈ।
ਤਾਂ ਆਲ ਇੰਡੀਆ Congress ਕਮੇਟੀ ਵੱਲੋਂ, ਪੰਜਾਬ ਪ੍ਰਦੇਸ਼ Congress ਕਮੇਟੀ ਵੱਲੋਂ ਇਹ ਜਾਰੀ ਹੋਇਆ ਕਿ ਹਰ ਬਲਾਕ ਦੇ ਵਿੱਚ ਇਸ ਨੂੰ ਲੈ ਕੇ ਜਿਹੜਾ ਦੇਸ਼ ਦੇ ਗ੍ਰਹਿ ਮੰਤਰੀ ਨੇ Dr B R Ambedkar Baba Sahib ਦਾ ਅਪਮਾਨ ਕੀਤਾ, ਉਸ ਨੂੰ ਲੈ ਕੇ ਅਸੀਂ ਇਹ ਰੋਸ ਮਾਰਚ ਅੱਜ ਕੱਢ ਰਹੇ ਹਾਂ।
ਤਕਰੀਬਨ ਗਿੱਲ ਸਾਹਿਬ, ਮਹੀਨੇ ਦਾ ਸਮਾਂ ਹੋ ਚੁੱਕਿਆ, ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ, ਪਰ ਹਜੇ ਤੱਕ ਉਹਨਾਂ ਦੇ ਵੱਲੋਂ ਮਾਫੀ ਨਹੀਂ ਮੰਗੀ ਜਾ ਰਹੀ। ਲਗਾਤਾਰ ਸਿਆਸਤ ਗਰਮਾਈ ਹੋਈ ਹੈ। ਕਈ ਤਰ੍ਹਾਂ ਦੀਆਂ ਬਿਆਨਬਾਜ਼ੀਆਂ, ਚਾਹੇ ਉਹ ਵਿਰੋਧੀ ਪਾਰਟੀਆਂ ਹੋਣ, ਚਾਹੇ ਉਹ ਸੱਤਾਧਿਰ ਪਾਰਟੀਆਂ ਹੋਣ, ਉਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਕਿ ਉਹ ਮਾਫੀ ਮੰਗਣ, ਪਰ ਫਿਰ ਵੀ ਮਾਫੀ ਨਹੀਂ।
ਮਾਫੀ ਤੇ ਮਾਫੀ ਕਹਿ ਲਈਏ ਜਾਂ ਸੌਰੀ ਕਹਿ ਦਈਏ, ਮੈਂ ਇਹ ਸਮਝਦਾ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਇਹ ਸੀਨੀਅਰ ਲੀਡਰਸ਼ਿਪ ਹੈ, ਚਾਹੇ ਪ੍ਰਧਾਨ ਮੰਤਰੀ ਹੋਣ ਚਾਹੇ ਗ੍ਰਹਿ ਮੰਤਰੀ ਹੋਣ, ਇਹ ਲਫ਼ਜ਼ ਉਹਨਾਂ ਦੀ ਡਿਕਸ਼ਨਰੀ 'ਚ ਹੈ ਹੀ ਨਹੀਂ। ਮਾਫੀ, ਸੌਰੀ ਉਹ ਕਹਿਣਾ, ਮਾਫੀ ਉਹ ਕਹਿਣਾ ਵੀ ਹਾਂ ਮੇਰੇ ਤੋਂ ਗਲਤੀ ਨਾਲ ਇਹ ਲਫ਼ਜ਼ ਕਹੇ ਗਏ, ਤਾਂ ਪਰ ਉਹ ਇੰਨੇ ਅਭਿਮਾਨੀ ਹੋ ਚੁੱਕੇ ਨੇ, ਤੀਜੀ ਵਾਰ ਸਰਕਾਰ ਬਣਾ ਕੇ ਹਾਂ ਅਭਿਮਾਨ ਉਹਨਾਂ ਦੇ ਉੱਪਰ ਚੜਿਆ ਪਿਆ, ਇਸ ਕਾਰਨ ਕਰਕੇ ਸਾਨੂੰ ਕੋਈ ਉਮੀਦ ਨਹੀਂ ਹੈਗੀ ਵੀ ਉਹ ਮਾਫੀ ਮੰਗਣਗੇ।
ਸੰਵਿਧਾਨ ਇਹਨਾਂ ਨੇ ਕਾਨੂੰਨ ਇਸ ਹਿਸਾਬ ਨਾਲ ਲਾਗੂ ਕਰ ਦੇਣੇ ਨੇ, ਕੋਈ ਬੰਦਾ ਆਪਣੀ ਆਵਾਜ਼ ਨਹੀਂ ਚੱਕੂਗਾ, ਹਰੇਕ ਨੂੰ ਜਿਹੜਾ ਬੋਲੂਗਾ ਚੱਕ ਕੇ ਅੰਦਰ ਪਾ ਦਿਆ ਕਰਨਗੇ। ਉਹ ਇਹੋ ਜਿਹੇ ਲੋਕਾਂ ਨੂੰ ਸਬਕ ਸਿਖਾਉਣ ਵਾਸਤੇ ਅਸੀਂ ਜਿਹੜਾ ਅੱਜ ਦਾ ਪ੍ਰੋਟੈਸਟ ਕਰ ਰਹੇ ਹਾਂ ਆਪਣੇ ਸਮੁੱਚੇ Congress ਦੇ ਸਾਥੀਆਂ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚੰਨਾ ਸਵਾਗਤ ਕਰਦਾ। ਦੇਸ਼ ਦੇ ਗ੍ਰਹਿ ਮੰਤਰੀ Amit Shah ਦੇ ਵੱਲੋਂ ਪਿਛਲੇ ਦਿਨੀ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ Bhimrao Ambedkar ਜੀ ਨੂੰ ਲੈ ਕੇ ਇੱਕ ਭੱਦੀ ਸ਼ਬਦਾਵਲੀ ਬੋਲੀ ਗਈ ਸੀ, ਜਿਸ ਦੇ ਵਿਰੋਧ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਜਿਸ ਦੇ ਵਿਰੋਧ ਦੇ ਵਿੱਚ ਮਾਛੀਵਾੜਾ ਸਾਹਿਬ ਦੇ ਵਿੱਚ Congress ਦੇ ਵੱਲੋਂ ਰੋਸ ਮਾਰਚ ਕੀਤਾ ਜਾ ਰਿਹਾ ਹੈ। ਹੱਥ ਦੇ ਵਿੱਚ ਤੁਸੀਂ ਜਿਹੜੀਆਂ ਤਖਤੀਆਂ ਦੇਖ ਰਹੇ ਹੋਵੋਗੇ, Congress ਦੇ ਵਰਕਰ ਹੋਣ ਚਾਹੇ ਉਹ ਹਲਕਾ ਇੰਚਾਰਜ ਜਿਹੜੇ ਨੇ Rupinder singh raja gill ਦੀ ਅਗਵਾਈ ਦੇ ਹੇਠ ਜਿਹੜਾ ਰੋਸ ਮਾਰਚ ਕੀਤਾ ਜਾ ਰਿਹਾ। ਹੱਥ ਦੇ ਵਿੱਚ ਤਖਤੀਆਂ ਫੜੀਆਂ ਹੋਈਆਂ ਨੇ ਜਿਸ ਤੇ ਲਿਖਿਆ ਹੈ ਭਾਜਪਾ ਸਰਕਾਰ ਮੁਰਦਾਬਾਦ, ਗਾਂਧੀ ਅੰਬੇਦਕਰ ਤੇ ਸੰਵਿਧਾਨ ਦਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਸਮਰਾਲਾ ਦੀ Congress ਦੇ ਵੱਲੋਂ, ਸਮੁੱਚੀ Congress ਦੇ ਵੱਲੋਂ ਹਲਕਾ ਇੰਚਾਰਜ ਜਿਹੜੇ ਨੇ ਸਮਰਾਲਾ ਤੋਂ Congress ਪਾਰਟੀ ਦੇ Rupinder singh raja gill, ਉਹਨਾਂ ਦੀ ਅਗਵਾਈ ਦੇ ਹੇਠ ਜਿਹੜਾ ਹੈ ਰੋਸ ਮਾਰਚ ਕੀਤਾ ਜਾ ਰਿਹਾ ਹੈ। ਸੰਵਿਧਾਨ ਦਾ ਅਪਮਾਨ ਕਰਨ ਵਾਲੇ ਮਾਫੀ ਮੰਗੋ, ਤਾਂ ਇਹੋ ਜਿਹੀਆਂ ਤਖਤੀਆਂ ਹੱਥ ਦੇ ਵਿੱਚ ਫੜੀਆਂ ਹੋਈਆਂ ਨੇ, Amit Shah ਅਸਤੀਫਾ ਦਿਓ। ਤਾਂ ਦੇਖ ਸਕਦੇ ਹੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਸਮਰਾਲਾ Congress ਦੇ ਵੱਲੋਂ ਜਿਹੜਾ ਹੈ ਰੋਸ ਮਾਰਚ ਕੀਤਾ ਜਾ ਰਿਹਾ ਹੈ। ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਹਲਕਾ ਇੰਚਾਰਜ Rupinder singh raja gill ਉਹਨਾਂ ਦੇ ਨਾਲ। ਗਿੱਲ ਸਾਹਿਬ, ਅੱਜ ਜਿਹੜਾ ਹੈ Amit Shah ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਸੰਸਦ ਦੇ ਵਿੱਚ, ਉਸ ਨੂੰ ਲੈ ਕੇ ਰੋਸ ਮਾਰਚ ਕੀਤਾ ਜਾ ਰਿਹਾ ਹੈ।
ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ। ਪਿੱਛੇ ਜਿਹੜਾ ਸੈਸ਼ਨ ਹੋਇਆ ਦੇਸ਼ ਦਾ ਪਾਰਲੀਮੈਂਟ ਦੇ ਵਿੱਚ, ਉਸ ਦੇ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਨੇ ਇੱਕ ਗੱਲ ਕਹੀ ਸੀਗੀ ਜਿਹਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਬਹੁਤ ਵੱਡਾ ਰੋਸ ਹੈ। ਤਾਂ ਆਲ ਇੰਡੀਆ Congress ਕਮੇਟੀ ਵੱਲੋਂ, ਪੰਜਾਬ ਪ੍ਰਦੇਸ਼ Congress ਕਮੇਟੀ ਵੱਲੋਂ ਇਹ ਜਾਰੀ ਹੋਇਆ ਕਿ ਹਰ ਬਲਾਕ ਦੇ ਵਿੱਚ ਇਸ ਨੂੰ ਲੈ ਕੇ ਜਿਹੜਾ ਦੇਸ਼ ਦੇ ਗ੍ਰਹਿ ਮੰਤਰੀ ਨੇ Dr B R Ambedkar Baba Sahib ਦਾ ਅਪਮਾਨ ਕੀਤਾ, ਉਸ ਨੂੰ ਲੈ ਕੇ ਅਸੀਂ ਇਹ ਰੋਸ ਮਾਰਚ ਅੱਜ ਕੱਢ ਰਹੇ ਹਾਂ। ਸਾਡਾ ਅੱਜ ਮਾਛੀਵਾੜਾ ਸਾਹਿਬ ਬਲਾਕ Congress ਵੱਲੋਂ ਇਹ ਰੋਸ ਮਾਰਚ ਹੈ। ਬਲਾਕ Congress ਦੇ ਪ੍ਰਧਾਨ ਪਰਮਿੰਦਰ ਤਿਵਾੜੀ ਜੀ, ਸਾਡੇ Congress ਪਾਰਟੀ ਦੇ ਬੜੇ ਸੀਨੀਅਰ ਆਗੂ ਦੇ ਇੱਥੇ ਦੇ ਬਲਾਕ ਪ੍ਰਧਾਨ ਵੀ ਰਹੇ ਹਨ ਸੁਰਿੰਦਰ ਕੁੰਦਰਾ ਜੀ, ਜੇਪੀ ਮੱਕੜ ਸਾਹਿਬ, ਲੱਕੀ ਜੀ, ਕਸਤੂਰੀ ਲਾਲ ਮਿੰਟੂ ਜੀ, ਕਪਿਲ ਨੰਦ ਸਾਹਿਬ, ਸਾਡਾ ਯੂਥ Congress ਦਾ ਮਾਛੀਵਾੜਾ ਸਾਹਿਬ ਦਿਹਾਤੀ ਦਾ ਪ੍ਰਧਾਨ ਜਸਪ੍ਰੀਤ ਸਹਿਜੋ ਮਾਜਰਾ, ਚੇਤਨ, ਸਾਰੇ ਸਮੁੱਚੀ ਮੈਂ ਖਾਸ ਕਰਕੇ ਸਾਰੇ ਸਾਥੀਆਂ ਦਾ ਧੰਨਵਾਦ ਵੀ ਕਰਦਾ ਵੀ ਅਸੀਂ ਅੱਜ ਛੋਟਾ ਜਿਹਾ ਸੁਨੇਹਾ ਦਿੱਤਾ ਤੇ ਅੱਜ ਏਡੀ ਵੱਡੀ ਗਿਣਤੀ ਦੇ ਵਿੱਚ ਸਾਰੇ ਇੱਥੇ ਹਾਜ਼ਰ ਹੋ ਕੇ ਇਸ ਰੋਸ ਮਾਰਚ ਦੇ ਵਿੱਚ ਸ਼ਾਮਿਲ ਹੋ ਰਹੇ ਨੇ।
ਤਕਰੀਬਨ ਗਿੱਲ ਸਾਹਿਬ, ਮਹੀਨੇ ਦਾ ਸਮਾਂ ਹੋ ਚੁੱਕਿਆ, ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ, ਪਰ ਹਜੇ ਤੱਕ ਉਹਨਾਂ ਦੇ ਵੱਲੋਂ ਮਾਫੀ ਨਹੀਂ ਮੰਗੀ ਜਾ ਰਹੀ। ਲਗਾਤਾਰ ਸਿਆਸਤ ਗਰਮਾਈ ਹੋਈ ਹੈ, ਕਈ ਤਰ੍ਹਾਂ ਦੀਆਂ ਬਿਆਨਬਾਜ਼ੀਆਂ, ਚਾਹੇ ਉਹ ਵਿਰੋਧੀ ਪਾਰਟੀਆਂ ਹੋਣ, ਚਾਹੇ ਉਹ ਸੱਤਾਧਿਰ ਪਾਰਟੀਆਂ ਹੋਣ, ਉਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਕਿ ਉਹ ਮਾਫੀ ਮੰਗਣ, ਪਰ ਫਿਰ ਵੀ ਮਾਫੀ ਨਹੀਂ ਮੰਗੀ ਜਾ ਰਹੀ।
ਮਾਫੀ ਤੇ ਮਾਫੀ ਕਹਿ ਲਈਏ ਜਾਂ ਸੌਰੀ ਕਹਿ ਦਈਏ, ਮੈਂ ਇਹ ਸਮਝਦਾ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਚਾਹੇ ਪ੍ਰਧਾਨ ਮੰਤਰੀ ਹੋਣ ਚਾਹੇ ਗ੍ਰਹਿ ਮੰਤਰੀ ਹੋਣ, ਇਹ ਲਫ਼ਜ਼ ਉਹਨਾਂ ਦੀ ਡਿਕਸ਼ਨਰੀ 'ਚ ਹੈ ਹੀ ਨਹੀਂ ਮਾਫੀ, ਤਾਂ ਕਰਕੇ ਮਾਫੀ ਨਹੀਂ ਮੰਗੀ ਜਾ ਰਹੀ। ਪਰ ਹਾਂ, ਲੋਕਾਂ ਤੱਕ ਸਾਡੀ ਡਿਊਟੀ ਹੈ Congress ਪਾਰਟੀ ਵਾਲਿਆਂ ਦੀ ਵੀ ਲੋਕਾਂ ਤੱਕ ਇਹ ਗੱਲ ਪਹੁੰਚਾਉਣੀ। Dr B R Ambedkar ਬਹੁਤ ਹੀ ਜ਼ਿਆਦਾ, ਜਿਸ ਟਾਈਮ ਉਹਨਾਂ ਨੇ ਇਹ ਸੰਵਿਧਾਨ ਬਣਾਇਆ ਸੀ, ਉਹਨਾਂ ਨੇ ਇਹ ਸੋਚ ਕੇ ਸੰਵਿਧਾਨ ਨਹੀਂ ਸੀ ਬਣਾਇਆ ਵੀ ਕੱਲ੍ਹ ਨੂੰ Congress ਦੀ ਸਰਕਾਰ ਰਹੂਗੀ ਜਾਂ BJP ਦੀ ਆਊ ਜਾਂ ਕੋਈ ਹੋਰ ਦੇਸ਼ ਦੇ ਵਿੱਚ ਸਰਕਾਰ ਬਣੂਗੀ। ਇਹ ਸੰਵਿਧਾਨ ਸਾਰੇ ਦੇਸ਼ ਦੇ ਨਾਗਰਿਕ ਦੇ ਲਈ ਇੱਕ ਸੰਵਿਧਾਨ ਬਣਿਆ ਸੀ। ਇੱਕ ਜਿਹੜੀ ਵੀ ਸਰਕਾਰ ਆਊਗੀ, ਜਿਹੜੀ ਦੇਸ਼ ਚਲਾਊਗੀ, ਉਹਦੇ ਲਈ ਇਹ ਸੰਵਿਧਾਨ ਬਣਿਆ ਸੀਗਾ। ਤਾਂ ਮੈਂ ਸਮਝਦਾ ਵੀ ਐਡਾ ਜਿਹਨੂੰ ਕਹਿੰਦੇ ਹੁੰਦੇ ਆ ਸ਼ਰਮਨਾਕ ਹਰਕਤ ਕਰਨ ਤੋਂ ਬਾਅਦ ਵੀ ਜੇ ਦੇਸ਼ ਦਾ ਗ੍ਰਹਿ ਮੰਤਰੀ ਇੱਕ ਸੌਰੀ ਉਹ ਕਹਿਣਾ, ਮਾਫੀ ਉਹ ਕਹਿਣਾ ਵੀ ਹਾਂ ਮੇਰੇ ਤੋਂ ਗਲਤੀ ਨਾਲ ਇਹ ਲਫ਼ਜ਼ ਕਹੇ ਗਏ, ਤਾਂ ਪਰ ਉਹ ਇੰਨੇ ਅਭਿਮਾਨੀ ਹੋ ਚੁੱਕੇ ਨੇ, ਤੀਜੀ ਵਾਰ ਸਰਕਾਰ ਬਣਾ ਕੇ ਤਾਂ ਅਭਿਮਾਨ ਉਹਨਾਂ ਦੇ ਉੱਪਰ ਚੜਿਆ ਪਿਆ।
ਇਸ ਕਾਰਨ ਕਰਕੇ ਸਾਨੂੰ ਕੋਈ ਉਮੀਦ ਨਹੀਂ ਹੈਗੀ ਵੀ ਉਹ ਮਾਫੀ ਮੰਗਣਗੇ, ਪਰ ਅਸੀਂ ਰੋਸ ਮਾਰਚ ਜ਼ਰੂਰ ਲੋਕਾਂ ਤੱਕ ਪਹੁੰਚਾਵਾਂਗੇ।
ਹੋਰ ਵੀ ਇਸ ਤਰ੍ਹਾਂ ਦੇ ਪ੍ਰੋਟੈਸਟ ਕੀਤੇ ਜਾਣਗੇ ਉਹਨਾਂ ਦੇ ਖਿਲਾਫ ਅੱਗੇ ਜਾ ਕੇ ਵੀ ਪੰਜਾਬ Congress ਵੱਲੋਂ?
ਬਿਲਕੁਲ ਜੀ, ਚੱਲੇ ਰਿਹਾ ਜੀ। ਅੱਜ ਜੇ ਮਾਛੀਵਾੜਾ ਸਾਹਿਬ ਦੇ ਵਿੱਚ ਹੈਗਾ ਪ੍ਰੋਟੈਸਟ ਬਲਾਕ Congress ਵੱਲੋਂ, ਤਾਂ 5 ਵਜੇ ਸਮਰਾਲੇ ਵਿਖੇ ਵੀ, ਪੈਲ ਵਿਖੇ ਵੀ 2 ਦਿਨ ਪਹਿਲਾਂ ਹੋ ਚੁੱਕਿਆ, ਕੱਲ੍ਹ ਨੂੰ ਖੰਨੇ ਵਿਖੇ ਆ। ਤਾਂ ਪੂਰੇ ਪੰਜਾਬ ਦੇ ਜਿੰਨੇ ਵੀ ਬਲਾਕ ਹੈ ਉਹਨਾਂ ਦੇ ਵਿੱਚ ਇਹ ਪ੍ਰੋਟੈਸਟ 26 ਜਨਵਰੀ ਤੋਂ ਪਹਿਲਾਂ ਪਹਿਲਾਂ ਪੰਜਾਬ ਪ੍ਰਦੇਸ਼ Congress ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਨੇ ਕਿਹਾ ਸੀਗਾ, ਤਾਂ ਅਸੀਂ ਉਸੇ ਨੂੰ ਦੇਖਦੇ ਹੋਏ ਉਸੇ ਲੜੀ ਦੇ ਵਿੱਚ ਇਹ ਪ੍ਰੋਟੈਸਟ ਕਰ ਰਹੇ ਹਾਂ।
ਗਿੱਲ ਸਾਹਿਬ, ਯੂਥ ਨੂੰ ਦੱਸਿਆ ਵੀ ਜਾ ਰਿਹਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਦੇ ਬਾਰੇ, ਉਸ ਸੰਵਿਧਾਨ ਦੇ ਨਿਰਮਾਤਾ ਵੀ ਨੇ, ਉਸ ਦੇ ਬਾਰੇ ਵੀ ਜਾਗਰੂਕ ਕੀਤਾ ਜਾ ਰਿਹਾ ਨਾਲ ਯੂਥ।
ਬਿਲਕੁਲ ਜੀ, ਜਾਗਰੂਕ ਜਦ ਤੁਸੀਂ ਰੋਸ ਮਾਰਚ ਕੱਢਦੇ ਹੋ, ਜਦ ਦੱਸਦੇ ਹੋ, ਤਾਂ ਉਹ ਆਟੋਮੈਟਿਕਲੀ ਵੀ ਸਭ ਨੂੰ ਪਤਾ ਲੱਗ ਜਾਂਦਾ। ਅੱਜ ਕੇ ਕਿਸੇ ਨੂੰ ਨਹੀਂ ਵੀ ਪਤਾ ਹੁੰਦਾ ਤਾਂ ਵੀ ਪਤਾ ਲੱਗ ਜਾਂਦਾ ਵੀ ਇਹ ਰੋਸ ਮਾਰਚ ਕਾਹਦਾ ਨਿਕਲ ਰਿਹਾ। ਤਾਂ ਉਹ ਮੈਂ ਆਪ ਸਮਝਦਾ ਵੀ ਦੇਖੋ, ਜਿਸ ਟਾਈਮ ਸੰਵਿਧਾਨ ਲਿਖਿਆ ਗਿਆ ਸੀ ਉਦੋਂ ਤੋਂ ਹੁਣ ਤੱਕ ਤਕਰੀਬਨ ਤਕਰੀਬਨ 70 ਸਾਲ ਪ੍ਰਧਾਨ ਜੀ ਹੋ ਚੁੱਕੇ, ਤੇ ਉਹ ਅੱਜ ਵੀ ਐਂ ਲੱਗ ਰਿਹਾ ਜਿਵੇਂ ਅੱਜ ਤੋਂ ਸਾਲ ਪਹਿਲਾਂ ਲਿਖਿਆ ਗਿਆ ਸੀ, ਵੀ ਇੰਨੇ ਜ਼ਿਆਦਾ ਸੂਝਵਾਨ ਉਹ ਸੀਗੇ, ਉਦੋਂ ਦੇ ਲਾਅ ਮਿਨਿਸਟਰ ਸੀਗੇ। ਇਸ ਸੰਵਿਧਾਨ ਲਿਖਣ ਦੇ ਜਿਹੜੀ ਕਮੇਟੀ ਬਣਾਈ ਸੀ ਉਸ ਟਾਈਮ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੇ, ਉਹ ਉਸ ਕਮੇਟੀ ਦੇ ਉਹ ਚੇਅਰਮੈਨ ਵੀ ਸੀਗੇ। ਤਾਂ ਇੰਨਾ ਵਧੀਆ ਸੰਵਿਧਾਨ ਉਹਨਾਂ ਨੇ ਉਸ ਸਮੇਂ 'ਚ ਲਿਖਿਆ, ਜਿਹੜਾ ਮੈਂ ਸਮਝਦਾ ਅਗਲੇ ਆਉਣ ਵਾਲੇ ਕਈ ਸਾਲਾਂ ਤੱਕ ਇਹ ਐਂ ਦਾ ਐਂ ਹੀ ਰਹੂਗਾ। ਤੇ ਇਹੀ ਐਡਾ ਬੜਾ ਜਿਹੜਾ ਭਾਰਤ ਦੇਸ਼ ਹੈ, ਇਹਦੀ ਜਿਹੜੀ ਤਾਕਤ ਹੈ, ਜੇ ਅੱਜ ਨਰਿੰਦਰ ਮੋਦੀ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪ੍ਰਧਾਨ ਮੰਤਰੀ ਹੈ ਉਹ ਕਹਿ ਰਿਹਾ ਭਾਰਤ ਦੇਸ਼ ਮੇਰਾ ਦੇਸ਼, ਮੈਂ ਉਹਦਾ ਪ੍ਰਧਾਨ ਮੰਤਰੀ, ਤਾਂ ਇਹ ਸਭ ਉਸ ਸੰਵਿਧਾਨ ਦੇ ਸਿਰ ਤੇ ਕਹਿ ਰਿਹਾ। ਉਸ ਸੰਵਿਧਾਨ ਕਰਕੇ ਜਿਹੜੀ ਭਾਰਤ ਦੀ ਇੱਜ਼ਤ ਹੈ ਪੂਰੇ ਦੁਨੀਆ ਦੇ ਵਿੱਚ, ਉਸ ਸੰਵਿਧਾਨ ਕਰਕੇ।
ਤਾਂ ਸਾਰੇ ਹਿੰਦੁਸਤਾਨ ਨੂੰ ਹੀ ਪਤਾ ਕਿ ਜਿਸ ਕਰਕੇ ਸਾਰਾ ਇਕੱਲੀ Congress ਪਾਰਟੀ ਨਹੀਂ ਹੈ, BJP ਨੂੰ ਛੱਡ ਕੇ, ਐਨਡੀਏ ਦੇ ਕਰਨ ਛੱਡ ਕੇ ਸਾਰਾ ਹਿੰਦੁਸਤਾਨ ਹੀ ਅੱਜ ਜੋ ਉਹਨਾਂ ਨੇ ਬਿਆਨ ਉਸ ਮਹਾਨ ਸ਼ਖਸੀਅਤ ਭੀਮ ਰਾਓ ਅੰਬੇਦਕਰ, ਜਿਨ੍ਹਾਂ ਨੇ ਕਿ ਸਾਨੂੰ ਆਪਣਾ ਦੇਸ਼ ਚਲਾਉਣ ਦੇ ਲਈ ਅਗਵਾਈ ਕੀਤੀ ਹੈ, ਉਹਨਾਂ ਨੂੰ ਅਪਸ਼ਬਦ ਬੋਲ ਕੇ ਜਿਹੜਾ ਅਪਮਾਨ ਕੀਤਾ, ਉਹਦੇ ਲਈ ਸਾਰਾ ਹੀ ਹਿੰਦੁਸਤਾਨ ਦੁਖੀ ਹੈ। ਲੇਕਿਨ ਇਹ ਸੱਤਾ ਦੇ ਹੰਕਾਰ ਦੇ ਵਿੱਚ, ਚਾਹੇ ਮੋਦੀ ਕਹਿ ਲਓ, ਚਾਹੇ ਸ਼ਾਹ ਕਹਿ ਲਓ, ਇਹਨਾਂ ਨੂੰ ਐਡਾ ਹੰਕਾਰ ਚੜ੍ਹਿਆ ਹੋਇਆ ਕਿ ਜਿਹੜੀ ਤੀਜੀ ਵਾਰ ਇਹਨਾਂ ਦੀ ਸਰਕਾਰ ਬਣ ਗਈ, ਉਹਦਾ ਤਾਂ ਕੋਈ ਉਹ ਤੋਂ ਬਾਅਦ ਤਾਂ ਜਮਾਂ ਹੀ ਆਪਣਾ ਸੰਵਿਧਾਨ ਦੇ ਮੁਤਾਬਕ ਹੀ ਚੱਲਣ ਤੋਂ ਹਟ ਗਏ। ਅੱਜ ਇਹ ਸੰਵਿਧਾਨ ਨੂੰ ਵੀ ਕੁਝ ਨਹੀਂ ਸਮਝਦੇ। ਉਹੀ ਸੰਵਿਧਾਨ ਜਿਨ੍ਹਾਂ ਨੇ ਇਹਨੂੰ ਪ੍ਰਾਈਮ ਮਿਨਿਸਟਰ ਬਣਾਇਆ ਹੋਇਆ, ਜਿਹਨੂੰ Amit Shah ਨੂੰ ਬਣਾਇਆ ਹੋਇਆ, ਲੇਕਿਨ ਉਸੇ ਸੰਵਿਧਾਨ ਦੇ ਤਹਿਤ ਚੱਲ ਕੇ ਅੱਜ ਇਹ ਇਲੈਕਸ਼ਨ ਵੀ ਜਿੱਤੇ ਆ। ਲੇਕਿਨ ਉਸੇ ਸੰਵਿਧਾਨ ਨਿਰਮਾਤਾ ਦੀ ਉੱਥੇ ਵੀ ਹਾਊਸ ਦੇ ਵਿੱਚ, ਇਹ ਨਹੀਂ ਕਿ ਕਿਤੇ ਕਿਸੇ ਸਭਾ ਦੇ ਵਿੱਚ ਕੀਤੀ ਹੈ, ਪਾਰਲੀਮੈਂਟ ਦੇ ਹਾਊਸ ਦੇ ਵਿੱਚ, ਜਿੱਥੇ ਸਾਰੇ ਹਿੰਦੁਸਤਾਨ ਦੀ ਪਾਰਲੀਮੈਂਟ ਬੈਠੀ ਸੀ, ਉੱਥੇ ਜਾ ਕੇ ਉਸ ਸ਼ਖਸੀਅਤ ਦਾ ਇਹਨਾਂ ਨੇ ਅਪਮਾਨ ਕੀਤਾ। ਉਹਦੇ ਲਈ ਸਾਰਿਆਂ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਰੋਸ ਆ। ਉਹਦਾ ਹੀ ਰਿਜ਼ਲਟ ਆ ਕਿ ਅੱਜ ਅਸੀਂ ਸਰ ਰਾਜਾ ਅਮਰਿੰਦਰ, ਰਾਜਾ ਗਿੱਲ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਮਾਛੀਵਾੜਾ ਬਲਾਕ ਦੇ ਵਿੱਚ ਪਰਮਿੰਦਰ ਤਿਵਾੜੀ ਦੇ ਅਗਵਾਈ ਦੇ ਵਿੱਚ ਇਹ ਸਾਰਾ ਰੋਸ ਮਾਰਚ ਅਸੀਂ ਕੱਢ ਰਹੇ ਹਾਂ ਔਰ ਲੋਕਾਂ ਦੇ ਵਿੱਚ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹੜੀ ਉਹਨਾਂ ਨੇ ਤੋਹੀਨ ਕੀਤੀ ਹੈ ਉਸ ਮਹਾਨ ਸ਼ਖਸੀਅਤ, ਤਾਂ ਕਿ ਇਕੱਲੇ ਇਕੱਲੇ ਬੰਦੇ ਤੱਕ ਉਹਨਾਂ ਨੇ ਜੋ ਕੁਝ ਕੀਤਾ ਉਹ ਪਹੁੰਚ ਸਕੇ।
ਬਹੁਤ ਹੀ ਸੂਝਵਾਨ ਨੇ ਜਿਹੜੇ ਸਾਡੇ Amit Shah ਜੀ ਨੇ, ਇਹੋ ਜਿਹੀ ਗੰਦੀ ਸ਼ਬਦਾਵਲੀ ਜਿਹੜਾ ਉਹਨਾਂ ਨੇ ਡਾਕਟਰ Bhimrao Ambedkar ਸਾਹਿਬ ਦੇ ਲਈ ਬੋਲੀ ਆ, ਉਹ ਬਹੁਤ ਹੀ ਨਿੰਦਣਯੋਗ ਹੈ। ਅੱਜ ਪੂਰੇ ਪੰਜਾਬ ਦੇ ਹਰ ਇੱਕ ਬਲਾਕ ਦੇ ਵਿੱਚ Congress ਪਾਰਟੀ ਦੀਆਂ ਹਦਾਇਤਾਂ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜਿਹੜੇ ਸਾਡੇ Congress ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਦੀਆਂ ਹਦਾਇਤਾਂ ਦੇ ਪੂਰੇ ਪੰਜਾਬ ਦੇ ਵਿੱਚ ਸਾਰੇ ਬਲਾਕਾਂ ਦੇ ਵਿੱਚ ਇਹੋ ਜਿਹੇ ਰੋਸ ਮਾਰਚ ਨਿਕਲ ਰਹੇ ਨੇ, ਜਿਹਦਾ ਅਸੀਂ ਨਾਅਰਾ ਦਿੱਤਾ ਗਿਆ ਜੈ ਬਾਪੂ, Jai Bhim, ਜੈ ਸੰਵਿਧਾਨ। ਸੰਵਿਧਾਨ ਨੂੰ ਬਚਾਉਣ ਵਾਸਤੇ Congress ਪਾਰਟੀ ਹਮੇਸ਼ਾ ਹੀ ਹਰ ਇੱਕ ਯਤਨ ਕਰਦੀ ਰਹੂਗੀ। ਇਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਜੇ ਸੰਵਿਧਾਨ ਇਹਨਾਂ ਨੇ ਖਤਮ ਕਰਤਾ ਹੌਲੀ ਹੌਲੀ, ਤਾਂ ਮੈਂ ਤਾਂ ਕਿਸੇ ਨੂੰ ਪ੍ਰੋਟੈਸਟ ਕਰਨ ਦਾ ਵੀ ਅਧਿਕਾਰ ਨਹੀਂ ਰਹਿਣਾ। ਆਪਣਾ ਦੇਖ ਲਓ, ਕਿਸਾਨ ਕਿੰਨੇ ਸਮੇਂ ਦੇ ਉੱਤੇ ਇੱਥੇ ਬੈਠੇ ਨੇ, ਕੋਈ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ। ਸੰਵਿਧਾਨ ਇਹਨਾਂ ਨੇ ਕਾਨੂੰਨ ਇਸ ਹਿਸਾਬ ਨਾਲ ਲਾਗੂ ਕਰ ਦੇਣੇ ਨੇ, ਕੋਈ ਬੰਦਾ ਆਪਣੀ ਆਵਾਜ਼ ਨਹੀਂ ਚੱਕੂਗਾ, ਹਰੇਕ ਨੂੰ ਜਿਹੜਾ ਬੋਲੂਗਾ ਚੱਕ ਕੇ ਅੰਦਰ ਪਾ ਦਿਆ ਕਰਨਗੇ। ਸੋ ਸਾਡਾ ਮੇਨ ਟੀਚਾ Congress ਪਾਰਟੀ ਦਾ ਸੰਵਿਧਾਨ ਨੂੰ ਬਚਾਉਣਾ। ਜਿਹੜੇ ਇਹ ਸੰਵਿਧਾਨ ਦਾ ਮਜ਼ਾਕ ਉਡਾਉਂਦੇ ਨੇ ਸਭ ਤੋਂ ਵੱਡੀ ਪੰਚਾਇਤ ਦੇ ਵਿੱਚ ਬਹਿ ਕੇ, ਉਹ ਇਹੋ ਜਿਹੇ ਲੋਕਾਂ ਨੂੰ ਸਬਕ ਸਿਖਾਉਣ ਵਾਸਤੇ ਅਸੀਂ ਜਿਹੜਾ ਅੱਜ ਦਾ ਪ੍ਰੋਟੈਸਟ ਕਰ ਰਹੇ ਹਾਂ ਆਪਣੇ ਸਮੁੱਚੇ Congress ਦੇ ਸਾਥੀਆਂ ਨਾਲ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ Congress ਦੇ ਹਲਕਾ ਇੰਚਾਰਜ ਸਮਰਾਲਾ ਤੋਂ Rupinder singh raja gill ਉਹਨਾਂ ਦੇ ਨਾਲ, ਜਿਨ੍ਹਾਂ ਨੇ ਦੱਸਿਆ ਕਿ ਗ੍ਰਹਿ ਮੰਤਰੀ Amit Shah ਦੇ ਵੱਲੋਂ ਜਿਹੜੀ ਭੱਦੀ ਸ਼ਬਦਾਵਲੀ ਕਹਿ ਸਕਦੇ ਹਾਂ ਜਾਂ ਗਲਤ ਬਿਆਨਬਾਜ਼ੀ ਦਿੱਤੀ ਗਈ ਹੈ, ਜਿਸ ਦੇ ਵਜੋਂ ਪੂਰੇ ਪੰਜਾਬ ਭਰ ਦੇ ਵਿੱਚ Congress ਦੇ ਵੱਲੋਂ ਰੋਸ ਮਾਰਚ ਕੀਤੇ ਜਾ ਰਹੇ ਨੇ। ਤਾਂ ਅੱਜ ਮਾਛੀਵਾੜਾ ਸਾਹਿਬ 'ਚ ਰੋਸ ਮਾਰਚ ਕੀਤਾ ਜਾ ਰਿਹਾ ਹੈ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।